ਬਾਰ ਐਸੋਸੀਏਸ਼ਨ ਅਬੋਹਰ ਦੀਆਂ ਚੋਣਾਂ ਦੌਰਾਨ ਸਾਬਕਾ ਪ੍ਰਧਾਨ ਲਖਵਿੰਦਰ ਸਿੰਘ ਸਿੱਧੂ ਨੇ ਇੱਕ ਵਾਰੀ ਫਿਰ ਤੋਂ ਬਾਜੀ ਮਾਰਦੇ ਹੋਏ ਤਿੰਨ ਵਾਰ ਦੇ ਪ੍ਰਧਾਨ ਰਹੇ ਅਮਨਦੀਪ ਸਿੰਘ ਧਾਲੀਵਾਲ ਨੂੰ ਵੱਡੇ ਫਰਕ ਨਾਲ ਹਰਾ ਕੇ ਪ੍ਰਧਾਨਗੀ ਦੀ ਚੋਣ ਜਿੱਤ ਲਈ। ਸਥਾਨਕ ਤਹਿਸੀਲ ਕੰਪਲੈਕਸ ਵਿੱਚ ਬਣੇ ਬਾਰ ਰੂਮ ਵਿੱਚ ਹੋਈਆਂ ਵੋਟਾਂ ਦਾ ਕੰਮ ਦੇਰ ਸ਼ਾਮ ਤੱਕ ਸ਼ਾਂਤਪੂਰਨ ਮਾਹੌਲ ਵਿੱਚ ਸਮਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੋਣ ਕਮੇਟੀ ਜਸਬੀਰ ਸਿੰਘ ਜੰਮੂ, ਸੁਰੀਨ ਕੜਵਾਸਰਾ ਤੇ ਰਾਜਕੁਮਾਰ ਕੌਂਡਲ ਨੇ ਦੱਸਿਆ ਕਿ ਬਾਰ ਐਸੋਸੀਏਸ਼ਨ ਵੱਲੋਂ ਜਾਰੀ ਵੋਟਰ ਸੂਚੀ ਤਹਿਤ 471 ਵਕੀਲ ਵੋਟਰਾਂ ਨੂੰ ਵੋਟ ਦਾ ਹੱਕ ਦਿੱਤਾ ਗਿਆ ਸੀ, ਜਿਸ ਤਹਿਤ ਅੱਜ ਸਵੇਰੇ 9 ਵਜੇ ਸ਼ੁਰੂ ਹੋਈ VOTING ਦੌਰਾਨ ਦੇਰ ਸ਼ਾਮ ਤੱਕ 430 ਵਕੀਲ ਵੋਟਰਾਂ ਨੇ ਆਪਣੇ ਵੋਟ ਦੇ ਹੱਕ ਦੀ ਵਰਤੋਂ ਕੀਤੀ।
ਸਰ, ਜਿਹੜੇ ਅੱਜ ਇਲੈਕਸ਼ਨ ਹੋਏ ਨੇ, ਇਹਦੀ ਅੱਜ ਜਿੱਤ ਪ੍ਰਾਪਤ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨੂੰ ਕਹਿੰਦਾ ਵੀ ਲੋਕਤੰਤਰ ਜਿੱਤ ਹੋਈ ਹੈ, ਬਹੁਤ ਬਹੁਤ ਮੁਬਾਰਕਾਂ ਸਿੱਧੂ ਸਾਹਿਬ ਨੂੰ, ਰਜਿੰਦਰ ਕਾਂਟੀਵਾਲ ਜੀ ਨੂੰ, ਮਾਕੜ ਸਾਹਿਬ ਨੂੰ ਔਰ ਦਿਨੇਸ਼ ਰਜੋਰਾ ਜੋ ਕਿ ਜੁਆਇੰਟ ਸੈਕਟਰੀ ਚੁਣੇ ਗਏ ਹੈ। ਬਹੁਤ ਵਧੀਆ ਮਾਹੌਲ ਹੈ, ਖੁਸ਼ੀ ਦਾ ਮਾਹੌਲ ਹੈ, ਸਾਰੇ ਭੰਗੜਾ ਪਾ ਪਾ ਕੇ ਵਧਾਈਆਂ ਦੇ ਰਹੇ ਇੱਕ ਦੂਜੇ ਨੂੰ, ਤਾਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਜਿਸ ਤਰ੍ਹਾਂ ਪਿਛਲੇ ਸਾਲ ਲਖਵਿੰਦਰ ਸਿੰਘ ਲੱਖਾ ਜੀ ਨੇ ਅਬੋਹਰ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਕੀਤੀ, ਸਮੇਂ-ਸਮੇਂ ਤੇ ਜਦੋਂ ਵੀ ਕੋਈ ਜ਼ਰੂਰਤ ਸੀ ਹਰ ਵਕੀਲ ਦੀ ਵਰਗ ਦੀ ਪੂਰੀ ਕੀਤੀ ਹੈ ਔਰ ਬਹੁਤ ਤਕੜੀਆਂ ਵੋਟਾਂ ਦੇ ਨਾਲ ਜਿਹੜਾ ਹੈ ਲਖਵਿੰਦਰ ਸਿੰਘ ਲੱਖਾ ਨੇ ਪ੍ਰਧਾਨਗੀ ਦਾ ਅਹੁਦਾ ਜਿਹੜਾ ਹੈ ਜਿੱਤਿਆ ਹੈ। ਇਸ ਵਾਸਤੇ ਅਸੀਂ ਸਾਰੀ ਬਾਰ ਐਸੋਸੀਏਸ਼ਨ, ਹਰ ਤਰ੍ਹਾਂ ਦੇ ਵਕੀਲ ਜਿਹੜੇ ਆਪਾਂ ਖੜੇ ਹਾਂ, ਇਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ ਤੇ ਫਿਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਟਿਲ ਫਰਦਰ ਆਰਡਰ ਜਿਹੜਾ ਹੈ ਹਮੇਸ਼ਾ ਲਗਾਤਾਰ ਇਹਨਾਂ ਦੀ ਜਿੱਤ ਜਾਰੀ ਰਹੇਗੀ।
ਬਹੁਤ ਹੀ ਨੀਟ ਐਂਡ ਫੇਅਰ ਇਲੈਕਸ਼ਨ ਹੋਇਆ ਅੱਜ ਬਾਰ ਦਾ, ਅਬੋਹਰ ਐਸੋਸੀਏਸ਼ਨ ਦਾ, ਤੇ ਜਿਹੜੇ ਪ੍ਰਧਾਨ ਜੀ ਜਿੱਤੇ ਲਖਵਿੰਦਰ ਸਿੰਘ ਜੀ ਦੁਬਾਰਾ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਤੇ ਸੈਕਟਰੀ ਸਾਹਿਬ ਸਾਡੇ ਬਾਰ ਦੇ ਬਣੇ ਨਵੇਂ ਗੌਰੀ ਸ਼ੰਕਰ ਭਾਈ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਜਿਹੜੇ ਕੈਂਡੀਡੇਟ ਸਾਰੇ ਜਿੱਤੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੇ ਬਹੁਤ ਨੀਟ ਐਂਡ ਕਲੀਅਰ ਇਲੈਕਸ਼ਨ ਹੋਇਆ ਤੇ ਜੋ ਅੱਗੇ ਹੋਏਗਾ ਬਹੁਤ ਵਧੀਆ ਹੀ ਹੋਏਗਾ।
ਲੋਕਾਂ ਦੇ ਸਾਲ ਪਹਿਲਾਂ ਪ੍ਰਧਾਨ ਆਪਾਂ ਨੂੰ ਬਣਾਇਆ ਜੀ, ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰੇ। ਉਸ ਐਫਰਟ ਨੂੰ, ਉਸ ਕੰਮ ਨੂੰ ਦੇਖ ਕੇ ਦੁਬਾਰਾ ਇਹਨਾਂ ਨੇ ਆਪਾਂ ਨੂੰ ਇਸ ਪਦਵੀ ਤੇ ਪਹੁੰਚਾਇਆ। ਇਹ ਸਾਰੇ ਵਧਾਈ ਦੇ ਪਾਤਰ ਨੇ, ਸਾਰੇ ਹੀ ਆਪਣੇ ਪ੍ਰਧਾਨ। ਪਿਛਲੇ ਸਾਲ ਆਪਣੇ ਕੰਮ ਚੈਂਬਰਾਂ ਦਾ ਹੋ ਗਿਆ, ਉਹ ਬਸ ਥੋੜਾ ਬਹੁਤਾ ਕੰਮ ਜਿਹੜਾ ਰਹਿੰਦਾ ਉਹ ਪੈਂਡਿੰਗ ਜਿਹੜਾ ਉਹ ਹੋ ਜਾਏਗਾ। ਰਸਤਾ ਹੋ ਗਿਆ, ਮਿੰਨੀ ਬਾਰ ਰੂਮ ਹੋ ਗਿਆ, ਜੂਨੀਅਰਸ ਨੂੰ ਕਿਤੇ ਵੀ ਜਾਂ ਸੀਨੀਅਰ ਕਿਤੇ ਪ੍ਰੋਬਲਮ ਕੋਈ ਆਈ, ਸਾਰੇ ਆਪਾਂ ਸਾਰੇ ਕੰਮ ਕੀਤੇ, ਹਰੇਕ ਨਾਲ ਆਪਾਂ ਖੜੇ ਹਾਂ।
ਹੁਣ ਕਿਹੜੇ ਕੰਮ ਰਹਿ ਗਏ ਜਿਹੜੇ ਤੁਸੀਂ ਕਰਵਾਓਗੇ ਜੀ?
ਜੋ ਕੁਛ ਮਾੜੇ ਮੋਟੇ ਪੈਂਡਿੰਗ ਕੰਮ ਰਹਿ ਗਏ ਆ, ਉਹ ਆਪਾਂ ਪਹਿਲਾਂ ਹੀ ਸੋਚਦੇ ਸੀ ਸਾਲ ਆਪਣੇ ਕੋਲ ਘੱਟ ਸੀ, ਸਾਲ ਦੇ ਜੋ ਪੈਂਡਿੰਗ ਕੰਮ ਰਹਿ ਗਏ ਆ ਉਹ ਸਾਰੇ ਪੂਰੇ ਕਰਨੇ ਆ ਤੇ ਸਾਰਿਆਂ ਦੇ ਨਾਲ ਖੜੇ ਆ।
ਕਿੰਨੀ ਵੋਟ ਜਿੱਤੇ ਹੋ? ਵਕੀਲ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਕੀਲ ਭਾਈਚਾਰੇ ਨੂੰ ਕਹਾਂਗੇ ਸਾਰਿਆਂ ਨੂੰ ਇੱਕ ਏਕਤਾ ਹੈ ਆਪਣੀ ਤੇ ਏਕਤਾ ਬਣਾ ਕੇ ਰੱਖਣੀ ਹੈ ਤੇ ਜੋ ਆਪਣੇ ਨਾਲ ਖੜੇ ਹੈ ਤੇ ਨਾਲ ਖੜੇ ਆ, ਅੱਗੇ ਆਪਾਂ ਜਿੰਨੇ ਕੰਮ ਆਪਣੇ ਪੈਂਡਿੰਗ ਆ ਸਾਰੇ ਆਪਾਂ ਕਰਾਂਗੇ।
ਸਰ, ਤੁਸੀਂ ਪ੍ਰਧਾਨ ਬਣੇ ਹੋ, ਨਾਲ ਸੈਕਟਰੀ, ਜੁਆਇੰਟ ਸੈਕਟਰੀ ਦੇ ਰਿਜ਼ਲਟ ਵੀ ਆ ਗਿਆ, ਉਹ ਕਿਹੜੇ ਤੁਹਾਡੇ ਗੁੱਟ ਦੇ ਬਣੇ ਜਾਂ ਕਿਸੇ ਹੋਰ?
ਆਪਣੇ ਸੈਕਟਰੀ ਕੁਝ ਵੋਟਾਂ ਨਾਲ ਆਪਣੇ ਰਹਿ ਗਿਆ ਤੇ ਜੁਆਇੰਟ ਸੈਕਟਰੀ ਤੇ ਆਪਣੇ ਕੈਸ਼ੀਅਰ ਆਪਣੇ ਵਿਨਰ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ, ਪਿਛਲੇ ਤਰ੍ਹਾਂ ਹੀ ਹੋ ਗਿਆ ਫਿਰ ਤਾਂ।
ਹਾਂਜੀ।
ਠੀਕ ਹੈ ਜੀ, ਬਹੁਤ।
ਮੈਂ ਤੁਹਾਡੇ ਜਰੀਏ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ thanks ਕਰਦਾ ਕਿ ਉਹਨਾਂ ਨੇ ਸਾਡਾ ਸਹਿਯੋਗ ਕੀਤਾ ਔਰ ਜਿਹੜਾ ਇਲੈਕਸ਼ਨ ਪ੍ਰੋਸੈਸ ਸੀ, ਬੜਾ ਹੀ ਪੀਸਫੁਲੀ ਤੇ ਬੜਾ ਹੀ ਵਧੀਆ ਢੰਗ ਦੇ ਨਾਲ ਸਾਡੀ ਸਾਰੀ ਟੀਮ ਨੂੰ ਸਹਿਯੋਗ ਦਿੱਤਾ। ਤੇ ਅਸੀਂ ਜਿਹੜਾ ਅੱਜ ਹੁਣ ਰਿਜ਼ਲਟ ਘੋਸ਼ਿਤ ਕੀਤਾ ਹੈ, ਉਸ ਮੁਤਾਬਕ ਜਿਹੜੇ ਸਾਡੇ ਕੈਸ਼ੀਅਰ ਦੀ ਪੋਸਟ ਦੇ ਉੱਤੇ ਦੋ ਕੈਂਡੀਡੇਟ ਸਨ, ਜਿਹਦੇ ਵਿੱਚ ਚਾਂਦ ਕੁਮਾਰ ਭਲਾਵਤ ਜੀ, ਉਹਨਾਂ ਨੂੰ 180 ਵੋਟਾਂ ਮਿਲੀਆਂ ਨੇ ਤੇ ਦਿਨੇਸ਼ ਰਜੌਰਾ ਨੂੰ 249 ਵੋਟਾਂ ਮਿਲ ਕੇ ਉਹ ਜਿਹੜੇ ਵਿਜੇ ਘੋਸ਼ਿਤ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਜੁਆਇੰਟ ਸੈਕਟਰੀ ਵਾਸਤੇ ਜਿਹੜੇ ਅਮਨਦੀਪ ਸਿੰਘ ਰਖੜਾ ਸੀਗੇ, ਉਹਨਾਂ ਨੂੰ 167 ਵੋਟਾਂ ਮਿਲੀਆਂ ਨੇ ਤੇ ਰਜਿੰਦਰ ਸਿੰਘ ਜੀ ਕਾਂਟੀਵਾਲ 262 ਵੋਟਾਂ ਲੈ ਕੇ ਵਿਜੇ ਘੋਸ਼ਿਤ ਕੀਤੇ ਗਏ ਨੇ। ਇਸ ਦੇ ਨਾਲ ਹੀ ਜਿਹੜੇ ਸੈਕਟਰੀ ਪੋਸਟ ਵਾਸਤੇ ਸੀ ਗੌਰੀ ਸ਼ੰਕਰ ਜੀ ਮਾਕੜ, ਉਹਨਾਂ ਨੂੰ 228 ਵੋਟਾਂ ਮਿਲੀਆਂ ਨੇ ਤੇ ਗੌਰਵ ਮਟਰੇਜਾ ਜੀ ਨੂੰ 201 ਵੋਟਾਂ ਮਿਲੀਆਂ ਨੇ, ਜਿਨ੍ਹਾਂ ਦੇ ਨਾਲ ਕਿ 228 ਵੋਟਾਂ ਲੈ ਕੇ ਗੌਰੀ ਸ਼ੰਕਰ ਮਾਕੜ ਜੀ ਨੂੰ ਵਿਜੇ ਘੋਸ਼ਿਤ ਕੀਤਾ ਗਿਆ ਹੈ। ਤੇ ਪ੍ਰੈਜ਼ੀਡੈਂਟ ਦੀ ਪੋਸਟ ਵਾਸਤੇ ਅਮਨਦੀਪ ਸਿੰਘ ਜੀ ਧਾਲੀਵਾਲ, ਉਹਨਾਂ ਨੂੰ 182 ਵੋਟਾਂ ਮਿਲੀਆਂ ਨੇ ਜੀ ਤੇ ਲਖਵਿੰਦਰ ਸਿੰਘ ਸਿੱਧੂ 248 ਵੋਟਾਂ ਲੈ ਕੇ ਜਿਹੜੇ ਆ ਉਹ ਵਿਜੇ ਘੋਸ਼ਿਤ ਕੀਤੇ ਗਏ ਨੇ। ਮੈਂ ਆਪਦੇ ਵੱਲੋਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਸਾਰੇ ਵਕੀਲ ਭਾਈਚਾਰੇ ਨੇ ਬੜੇ ਸਹਿਯੋਗ ਕੀਤਾ, ਬੜਾ ਹੀ ਸ਼ਾਂਤੀਪੂਰਵਕ ਜਿਹੜਾ ਹੈ ਇਹ ਰਿਜ਼ਲਟ ਰਿਹਾ ਹੈ। ਇਸ ਰਿਜ਼ਲਟ ਮੁਤਾਬਕ ਜਿਹੜੇ ਲਖਵਿੰਦਰ ਸਿੰਘ ਜੀ ਸਿੱਧੂ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਦੀ ਟੀਮ ਦੇ ਵਿੱਚੋਂ ਜੁਆਇੰਟ ਸੈਕਟਰੀ ਜਿਹੜੇ ਸੀਗੇ ਉਹ ਵੀ ਵਿਜੇ ਘੋਸ਼ਿਤ ਹੋਏ ਨੇ ਤੇ ਕੈਸ਼ੀਅਰ ਜਿਹੜੇ ਸਨ ਉਹ ਵੀ ਵਿਜੇ ਘੋਸ਼ਿਤ ਹੋਏ ਹਨ ਤੇ ਦੂਜੀ ਟੀਮ ਦੇ ਵਿੱਚੋਂ ਗੌਰੀ ਸ਼ੰਕਰ ਜੀ ਮਾਕੜ ਜਿਹੜੇ ਨੇ ਉਹ ਸੈਕਟਰੀ ਘੋਸ਼ਿਤ ਹੋਏ ਨੇ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦੀ ਹਾਂ। ਬਹੁਤ ਪੀਸਫੁਲੀ ਇਲੈਕਸ਼ਨ ਹੋਇਆ। Thank you.
ਅੱਜ ਕਿੰਨੀਆਂ ਵੋਟਾਂ ਸੀਗੀਆਂ ਤੇ ਕਿੰਨੀਆਂ ਭੁਗਤੀਆਂ?
430 ਵੋਟਾਂ ਸਾਡੀਆਂ ਟੋਟਲ ਸੀਗੀਆਂ ਜਿਹੜੀਆਂ ਭੁਗਤੀਆਂ ਨੇ। ਵੈਸੇ 469 ਵੋਟਾਂ ਸਾਡੀਆਂ ਟੋਟਲ ਸੀਗੀਆਂ, ਜਿਹਦੇ ਚੋਂ 430 ਵੋਟਾਂ ਜਿਹੜੀਆਂ ਸਾਡੀਆਂ ਕਾਸਟ ਹੋਈਆਂ ਸੀ, ਉਹਦੇ ਤੇ ਅਸੀਂ ਰਿਜ਼ਲਟ ਘੋਸ਼ਿਤ ਕੀਤਾ ਗਿਆ। ਇਹਦੇ ਵਿੱਚੋਂ ਕੋਈ ਇੱਕ ਇੱਕ ਵੋਟ ਜਿਹੜੀ ਹੈ ਸਾਡੀ ਕੈਂਸਲ ਵੀ ਕੀਤੀ ਗਈ ਹੈ। 400।